ਅਕਤੂਬਰ ਤੋਂ ਲੈ ਕੇ 23 ਨਵੰਬਰ ਦੇ ਵਿੱਚ ਇਹ ਪਦ ਯਾਤਰਾ ਹੋਏਗੀ ਭਾਰਤ ਦੇ ਹਰ ਇੱਕ ਜ਼ਿਲ੍ਹੇ ਵਿੱਚ। 31 ਅਕਤੂਬਰ ਨੂੰ ਸਰਦਾਰ ਵੱਲਭ ਭਾਈ ਪਟੇਲ ਦੀ ਜਯੰਤੀ ਸੀ, ਬਟ ਜਿਹੜੇ ਪ੍ਰਧਾਨ ਮੰਤਰੀ ਵੀ ਨੇ, ਉਹ ਵੀ ਕਾਫੀ ਜ਼ਿਆਦਾ ਇਨਫਲੂਐਂਸ ਨੇ ਸਰਦਾਰ ਵੱਲਭ ਭਾਈ ਪਟੇਲ ਦੇ ਕੰਮ ਤੋਂ, ਕਿ ਜਿਹੜੀ ਭਾਰਤ ਦੀ ਏਕਤਾ ਵੇ, ਉਹਦੇ ਵਿੱਚ ਇੱਕ ਬਹੁਤ ਹੀ ਵੱਡਾ ਯੋਗਦਾਨ ਸਰਦਾਰ ਵੱਲਭ ਭਾਈ ਪਟੇਲ ਦਾ ਰਿਹਾ ਹੈ। ਉਪਲਕਸ਼ ਵਿੱਚ ਭਾਰਤ ਸਰਕਾਰ ਨੇ ਸਰਦਾਰ @150 ਪਦ ਯਾਤਰਾ ਦਾ ਆਯੋਜਨ ਕੀਤਾ ਵੇ, ਜੋ ਯੁਵਾਵਾਂ ਨੂੰ ਕਰਾਂਗੇ, 18 ਤੋਂ 29 ਸਾਲ ਦੇ ਹੋਣਗੇ, ਤੇ ਸਾਰੇ ਕਾਲਜਾਂ ਨੂੰ ਆਪਾਂ ਕੰਟੈਕਟ ਕਰਾਂਗੇ ਜਿਹੜੇ ਆਪਣੇ ਆਪਣੇ ਬੱਚਿਆਂ ਨੂੰ ਭੇਜਣਗੇ। ਤੁਹਾਨੂੰ ਪਤਾ ਹੀ ਹੋਏਗਾ ਕਿ ਸਰਦਾਰ ਵੱਲਭ ਭਾਈ ਪਟੇਲ ਦੀ ਇਹ ਦੇਸ਼ ਨੂੰ ਜੋੜਨ 'ਚ ਬਹੁਤ ਵੱਡਾ ਇੱਕ ਯੋਗਦਾਨ ਰਿਹਾ ਵੇ। ਸਰਬਜੀਤ ਸਿੰਘ, ਜ਼ਿਲ੍ਹਾ ਯੂਥ ਅਫਸਰ, ਮਾਈ ਭਾਰਤ, ਯੁਵਾ ਮਾਮਲਿਆਂ ਤੇ ਖੇਡ ਮੰਤਰਾਲੇ, ਭਾਰਤ ਸਰਕਾਰ ਵੱਲੋਂ। ਤੇ ਅੱਜ ਦਾ ਜਿਹੜਾ ਇਹ ਪ੍ਰੈਸ ਕਾਨਫਰੰਸ ਹੈ, ਦਾ ਮੇਨ ਮਕਸਦ ਇਹੀ ਹੈ ਕਿ ਜਿਵੇਂ ਪਤਾ ਹੈ ਕਿ 31 ਅਕਤੂਬਰ ਨੂੰ ਸਰਦਾਰ ਵੱਲਭ ਭਾਈ ਪਟੇਲ ਦੀ ਜਯੰਤੀ ਸੀ, ਬਟ ਵੱਡੀ ਗੱਲ ਇਹ ਵੇ ਕਿ ਇਸ ਵਾਰੀ ਇਹ 150ਵੀਂ ਜਯੰਤੀ ਸੀ, ਤੇ ਇਸ ਉਪਲਕਸ਼ ਵਿੱਚ ਭਾਰਤ ਸਰਕਾਰ ਨੇ ਸਰਦਾਰ @150 ਪਦ ਯਾਤਰਾ ਦਾ ਆਯੋਜਨ ਕੀਤਾ ਵੇ, ਜੋ ਕਿ ਪੂਰੇ ਦੇਸ਼ ਦੇ ਹਰ ਇੱਕ ਜ਼ਿਲ੍ਹੇ ਵਿੱਚ ਕਰਵਾਇਆ ਜਾਏਗਾ। 31 ਅਕਤੂਬਰ ਤੋਂ ਲੈ ਕੇ 23 ਨਵੰਬਰ ਦੇ ਵਿੱਚ ਇਹ ਪਦ ਯਾਤਰਾ ਹੋਏਗੀ ਭਾਰਤ ਦੇ ਹਰ ਇੱਕ ਜ਼ਿਲ੍ਹੇ ਵਿੱਚ। ਤੁਹਾਨੂੰ ਪਤਾ ਹੀ ਹੋਏਗਾ ਕਿ ਸਰਦਾਰ ਵੱਲਭ ਭਾਈ ਪਟੇਲ ਦੀ ਇਹ ਦੇਸ਼ ਨੂੰ ਜੋੜਨ 'ਚ ਬਹੁਤ ਵੱਡਾ ਇੱਕ ਯੋਗਦਾਨ ਰਿਹਾ ਵੇ। ਜਦੋਂ ਸਾਨੂੰ ਆਜ਼ਾਦੀ ਮਿਲੀ ਸੀ ਤੇ ਬਹੁਤ ਸਾਰੀ ਰਿਆਸਤਾਂ ਸੀ ਜਿਨ੍ਹਾਂ ਨੂੰ, ਜੋ ਅਲੱਗ-ਅਲੱਗ ਸੀ, ਤੇ ਉਹਨਾਂ ਨੂੰ ਇੱਕ ਮੱਤ ਜੋੜਨ ਵਾਸਤੇ ਸਰਦਾਰ ਵੱਲਭ ਭਾਈ ਪਟੇਲ ਨੇ ਬਹੁਤ ਵੱਡਾ ਯੋਗਦਾਨ ਦਿੱਤਾ। ਤੇ ਤੁਸੀਂ ਕਹਿ ਸਕਦੇ ਹੋ ਕਿ ਜਿਹੜੀ ਭਾਰਤ ਦੀ ਏਕਤਾ ਵੇ, ਉਹਦੇ ਵਿੱਚ ਇੱਕ ਬਹੁਤ ਹੀ ਵੱਡਾ ਯੋਗਦਾਨ ਸਰਦਾਰ ਵੱਲਭ ਭਾਈ ਪਟੇਲ ਦਾ ਰਿਹਾ ਹੈ। ਤੇ ਸਾਡੇ ਜਿਹੜੇ ਪ੍ਰਧਾਨ ਮੰਤਰੀ ਵੀ ਨੇ, ਉਹ ਵੀ ਕਾਫੀ ਜ਼ਿਆਦਾ ਇਨਫਲੂਐਂਸ ਨੇ ਸਰਦਾਰ ਵੱਲਭ ਭਾਈ ਪਟੇਲ ਦੇ ਕੰਮ ਤੋਂ। ਤੇ ਉਹਨੂੰ ਹੀ ਯਾਦ ਰੱਖਦੇ ਹੋਏ ਤੇ ਸਾਡੇ ਜਿਹੜੇ ਯੁਵਾ ਨੇ, ਉਹਦੇ ਵਿੱਚ ਭਾਰਤ ਦੀ ਏਕਤਾ ਨੂੰ ਬਣਾਏ ਰੱਖਣ ਦੀ ਔਰ ਇੱਕ ਜੋਸ਼ ਭਰਨ ਵਾਸਤੇ ਕਿ ਅੱਗੇ ਚੱਲ ਕੇ ਉਹਨਾਂ ਨੇ ਭਾਰਤ ਨੂੰ ਅੱਗੇ ਵਧਾਉਣਾ ਵੇ ਤੇ ਇੱਕ ਵਿਕਸਿਤ ਭਾਰਤ ਬਣਾਉਣਾ ਵੇ, ਉਹਨੂੰ ਦੇਖਦੇ ਹੋਏ ਇੱਕ ਪਦ ਯਾਤਰਾ ਕੱਢ ਰਹੇ ਨੇ, ਜਿਹਦੇ ਨਾਲ ਕਿ ਜਿਹੜੇ ਸਾਡੇ ਯੁਵਾ ਨੇ, ਉਹਦੇ ਵਿੱਚ ਇੱਕ ਭਾਰਤ ਨੂੰ ਇੱਕ ਮੱਤ ਜੋੜਨ ਦੀ ਔਰ ਉਹਨੂੰ ਵਿਕਸਿਤ ਕਰਨ ਦੀ ਇੱਕ ਭਾਵਨਾ ਜਗੇ। ਤੇ ਇਹਦੇ ਵਾਸਤੇ ਇਹ ਜਿਹੜੀ ਪਦ ਯਾਤਰਾ ਵੇ, ਇਹ ਕੀਤੀ ਜਾ ਰਹੀ ਹੈ। ਤੇ ਜਿਹੜੀ ਇਹ ਪਦ ਯਾਤਰਾ ਵੇ, ਇਹ ਅਸੀਂ ਕਰਾਂਗੇ 14 ਨਵੰਬਰ 2025 ਨੂੰ ਸਵੇਰੇ 10 ਵਜੇ। ਤੇ ਇਹ ਜਿਹੜੀ ਯਾਤਰਾ ਹੋਏਗੀ, ਇਹ ਬਾਲ ਭਵਨ ਤੋਂ ਲੈ ਕੇ ਰੇਲਵੇ ਫਾਟਕ ਤੱਕ ਕੀਤੀ ਜਾਏਗੀ ਜੀ।
ਸਰ, ਕਿੰਨੀ ਗੈਦਰਿੰਗ ਹੋਏਗੀ ਜਿਹੜੀ ਜਾਣਗੇ ਮਾਰਚ, ਕੌਣ ਕੌਣ ਹੋਏਗਾ ਉਹਦੇ ਵਿੱਚ ਸ਼ਾਮਲ?
ਇਹਦੇ ਵਿੱਚ ਬਹੁਤ ਸਾਰੇ ਅਸੀਂ ਯੁਵਾਵਾਂ ਨੂੰ ਕਰਾਂਗੇ, 18 ਤੋਂ 29 ਸਾਲ ਦੇ ਹੋਣਗੇ ਤੇ ਸਾਰੇ ਕਾਲਜਾਂ ਨੂੰ ਆਪਾਂ ਕੰਟੈਕਟ ਕਰਾਂਗੇ ਜਿਹੜੇ ਆਪਣੇ ਆਪਣੇ ਬੱਚਿਆਂ ਨੂੰ ਭੇਜਣਗੇ। ਤੇ ਇਹਦੇ ਵਿੱਚ ਮੇਨ ਜਿਹੜੀ ਗੈਦਰਿੰਗ ਹੋਏਗੀ ਯੁਵਾਵਾਂ ਦੀ ਹੋਏਗੀ ਔਰ ਲਗਭਗ 500 ਬੱਚਾ ਇਹਦੇ ਵਿੱਚ ਆਪਣਾ ਯੋਗਦਾਨ ਦੇਗਾ।
ਕਿਵੇਂ ਜੁਆਇਨ ਕਰ ਸਕਦਾ ਜੇ ਕਿਸੇ ਬੱਚੇ ਨੇ ਜੁਆਇਨ ਕਰਨਾ, ਯੁਵਾ ਨੇ ਜੁਆਇਨ ਕਰਨਾ, ਉਹ ਕਿੱਦਾਂ ਸੰਪਰਕ ਕਰ ਸਕਦਾ?
ਇਹ ਸਾਡਾ ਇੱਕ ਮਾਈ ਭਾਰਤ ਪੋਰਟਲ ਵੀ ਹੈ, ਉਹਦੇ ਵਿੱਚ ਆਪਾਂ ਇਵੈਂਟ ਕ੍ਰੀਏਟ ਕਰਾਂਗੇ ਪਦ ਯਾਤਰਾ ਦਾ। ਉਹਦੇ ਵਿੱਚ ਉਹ ਸਿੱਧਾ ਆਪਣਾ ਜਿਹੜਾ ਰਜਿਸਟ੍ਰੇਸ਼ਨ ਹੈ ਉਹ ਕਰਵਾ ਸਕਦਾ ਵੇ। ਆਫਲਾਈਨ ਵੀ ਉਹ ਇੱਥੇ ਆ ਕੇ ਆਪਣਾ ਆਫਿਸ 'ਚ ਆ ਕੇ ਆਪਣਾ ਰਜਿਸਟ੍ਰੇਸ਼ਨ ਕਰਾ ਸਕਦਾ ਵੇ, ਜਾਂ ਜਿੱਦਣ ਪਦ ਯਾਤਰਾ ਵੇ ਉੱਦਣ ਵੀ ਆਪਾਂ ਇੱਕ ਰਜਿਸਟ੍ਰੇਸ਼ਨ ਡੈਸਕ ਬਣਾਵਾਂਗੇ, ਉੱਥੇ ਵੀ ਆ ਕੇ ਉਹ ਰਜਿਸਟਰ ਕਰ ਸਕਦਾ ਹੈ ਤੇ ਜੋੜ ਸਕਦਾ ਵੇ। ਬਾਕੀ ਅਸੀਂ ਸਾਰੇ ਕਾਲਜਾਂ ਨੂੰ ਅਸੀਂ ਸੰਪਰਕ ਕਰਾਂਗੇ ਤੇ ਆਪਣੇ ਆਪਣੇ ਜਿੰਨੇ ਵੀ ਉਹ ਯੂਥ ਨੇ 18 ਤੋਂ 29 ਸਾਲ ਦੇ ਉਹ ਭੇਜਣਗੇ।